ਅਕਾਲੀ ਸੁਧਾਰ ਲਹਿਰ ਤੋਂ ਹੋਂਦ ਵਿੱਚ ਆਇਆ ਨਵਾਂ AkaliDal, ਜਿਸ ਵਿੱਚ ਬਗਾਵਤਾਂ ਸੁਰ ਉੱਠਣੀਆਂ ਸ਼ੁਰੂ ਹੋ ਗਈਆਂ ਨੇ। ਸੀਨੀਅਰ ਲੀਡਰਾਂ ਦੇ ਵੱਲੋਂ ਆਪਣੇ ਅਹੁਦਿਆਂ ਤੋਂ ਅਸਤੀਫੇ ਦਿੱਤੇ ਜਾ ਰਹੇ ਨੇ, ਜੋ ਇੱਕ ਸੀਨੀਅਰ ਲੀਡਰ ਨੇ ਅਸਤੀਫਾ ਦੇਣ ਤੋਂ ਬਾਅਦ ਵੱਡੇ ਖੁਲਾਸੇ ਕਰ ਦਿੱਤੇ ਨੇ ਨਵੇਂ ਬਣੇ AkaliDal ਬਾਰੇ। ਕਿਉਂ ਅਸਤੀਫਾ ਦਿੱਤਾ ਉਸ ਸੀਨੀਅਰ ਲੀਡਰ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਜੋ ਪ੍ਰਧਾਨ ਨੇ ਉਸ ਦੇ ਉੱਪਰ ਉਹਨਾਂ ਨੇ ਵੱਡੇ ਇਲਜ਼ਾਮ ਲਾਏ ਨੇ। ਤੁਸੀਂ ਜੁੜੇ ਹੋ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ AkaliDal ਬਾਦਲ ਤੋਂ ਅਲੱਗ ਹੋਈ ਅਕਾਲੀ ਸੁਧਾਰ ਲਹਿਰ, ਜਿਸ ਦੇ ਆਗੂਆਂ ਦੇ ਵੱਲੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਨਵੀਂ ਭਰਤੀ ਕੀਤੀ ਗਈ, ਮੈਂਬਰਸ਼ਿਪ ਭਰਤੀ ਹੋਣ ਤੋਂ ਬਾਅਦ ਜੋ ਨਵਾਂ AkaliDal ਹੋਂਦ ਵਿੱਚ ਆ ਗਿਆ, ਜਿਸ ਦੇ ਪ੍ਰਧਾਨ ਥਾਪ ਦਿੱਤੇ ਗਏ ਗਿਆਨੀ ਹਰਪ੍ਰੀਤ ਸਿੰਘ। ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਬਣਨ ਤੋਂ ਬਾਅਦ ਲਗਾਤਾਰ ਆਪਣੇ ਪਾਰਟੀ ਦਾ ਵਿਸਤਾਰ ਕਰ ਰਹੇ ਸੀ, ਜਥੇਬੰਦਕ ਢਾਂਚੇ ਦਾ ਵਿਸਤਾਰ ਕਰ ਰਹੇ ਸੀ। ਔਰ ਉਸ ਤੋਂ ਪਹਿਲਾਂ ਕਿ AkaliDal ਦੇ ਵੱਲੋਂ ਜੋ ਪਿਛਲੇ ਦਿਨੀ ਵੱਖ ਵੱਖ ਚਾਰ ਜੋ ਪਾਰਟੀ ਦੇ ਸਰਪ੍ਰਸਤ ਨਿਯੁਕਤ ਕੀਤੇ ਗਏ, ਮੀਤ ਪ੍ਰਧਾਨ ਨਿਯੁਕਤ ਕੀਤੇ ਗਏ। ਸੋ ਮੀਤ ਪ੍ਰਧਾਨ ਨਿਯੁਕਤ ਹੋਣ ਤੋਂ ਬਾਅਦ AkaliDal ਦੇ ਵਿੱਚ ਬਗਾਵਤ ਹੋਣੀ ਸ਼ੁਰੂ ਹੋ ਗਈ। AkaliDal ਪਾਰਟੀ ਦੇ ਵਿੱਚ ਸੀਨੀਅਰ ਲੀਡਰਾਂ ਦੇ ਵੱਲੋਂ ਅਸਤੀਫੇ ਦੇਣੇ ਸ਼ੁਰੂ ਕਰ ਦਿੱਤੇ ਗਏ, ਜਿਸ ਨੂੰ ਲੈ ਕੇ AkaliDal ਬਾਦਲ ਦੇ ਨਾਲ ਉਹਨਾਂ ਦੇ ਅੰਦਰ ਖਾਤੇ ਜੋ ਸੈਟਿੰਗਾਂ ਹੋ ਰਹੀਆਂ ਨੇ। ਸੋ ਨਵੇਂ AkaliDal ਦੇ ਉੱਪਰ ਵੱਡੇ ਨਿਸ਼ਾਨ ਲਾਏ ਨੇ, ਵੱਡੇ ਇਲਜ਼ਾਮ ਲਾਏ ਨੇ ਸੀਨੀਅਰ ਲੀਡਰ ਨੇ ਜਿਨ੍ਹਾਂ ਨੇ AkaliDal ਤੋਂ ਅਸਤੀਫਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੋ ਨਵਾਂ ਬਣਿਆ AkaliDal ਹੋਂਦ ਵਿੱਚ ਆਇਆ ਸੀ, ਉਸ ਦੀ ਸੋਚ ਤੇ ਉਸ ਦੀ ਨੀਤੀਆਂ ਕੁਝ ਅਲੱਗ ਸੀ, ਪਰ ਉਹ ਆਪਣੀਆਂ ਨੀਤੀਆਂ ਤੇ ਸੋਚ ਭੁੱਲ ਚੁੱਕਿਆ ਹੈ, ਜੋ ਹੁਣ ਸ਼੍ਰੋਮਣੀ AkaliDal ਬਾਦਲ ਦੇ ਵਾਂਗੂ ਨਿਯੁਕਤੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਭਾਈ ਭਤੀਜਾਵਾਦ ਹੀ ਇਸ ਵਿੱਚ ਵੀ ਸਾਹਮਣੇ ਆ ਰਿਹਾ ਹੈ। ਸ਼੍ਰੋਮਣੀ AkaliDal ਜੋ ਬਾਦਲ ਦੇ ਵਿੱਚ ਹੁੰਦਾ ਸੀ, ਭਾਈ ਭਤੀਜਾਵਾਦ ਹੀ ਅੱਗੇ ਆਉਂਦੇ ਸੀ। ਆਮ ਨੌਜਵਾਨਾਂ ਨੂੰ, ਆਮ ਜਿਹੜੇ ਲੀਡਰਾਂ ਨੂੰ ਅੱਗੇ ਆਉਣ ਦਾ ਮੌਕਾ ਨਹੀਂ ਦਿੱਤਾ ਜਾਂਦਾ ਸੀ, ਜੋ ਕਿ ਸ਼੍ਰੋਮਣੀ AkaliDal ਬਾਦਲ ਦੇ ਵਿੱਚ ਲੰਬੇ ਸਮੇਂ ਤੋਂ ਰੀਤ ਚੱਲੀ ਆ ਰਹੀ ਸੀ, ਜਿਸ ਕਾਰਨ ਲੋਕਾਂ ਨੇ ਸ਼੍ਰੋਮਣੀ AkaliDal ਬਾਦਲ ਨੂੰ ਨਕਾਰਿਆ ਹੈ। ਸ਼੍ਰੋਮਣੀ AkaliDal ਬਾਦਲ ਦਾ ਅੱਜ ਇਹ ਹਾਲ ਹੋਇਆ। ਜੇਕਰ ਉਹਨਾਂ ਦਾ ਸ਼੍ਰੋਮਣੀ AkaliDal ਦੇ ਵਿੱਚ ਭਾਈ ਭਤੀਜਾਵਾਦ ਨਾ ਹੁੰਦਾ ਤਾਂ ਸ਼੍ਰੋਮਣੀ AkaliDal ਸੱਤਾ ਦੇ ਵਿੱਚ ਹੁੰਦਾ। ਜੇਕਰ ਪਿਓ ਮੰਤਰੀ ਸੀ ਤਾਂ ਪੁੱਤਰ ਅੱਗੇ ਐਮਐਲਏ ਦੀ ਟਿਕਟ 'ਤੇ ਚੋਣ ਲੜਦਾ ਸੀ ਤੇ ਅੱਗੇ ਚੇਅਰਮੈਨ ਬਣਦਾ ਸੀ, ਅੱਗੇ ਵੱਖ-ਵੱਖ ਅਹੁਦਿਆਂ 'ਤੇ ਪੁੱਤਰ ਬਿਰਾਜਮਾਨ ਹੁੰਦਾ ਸੀ, ਜਿਸ ਤੋਂ ਬਾਅਦ ਫਿਰ ਪੁੱਤਰ ਦੀ ਵਾਰੀ ਆ ਜਾਂਦੀ ਸੀ ਔਰ ਜਿਹੜੇ ਦੂਸਰੇ ਵਰਕਰ ਹੁੰਦੇ ਸੀ ਉਹ ਉਡੀਕਦੇ ਰਹਿੰਦੇ ਸੀ। ਲੇਕਿਨ ਉਹਨਾਂ ਨੂੰ ਅਕਾਲੀ ਪਾਰਟੀ ਦੇ ਵਿੱਚ ਸਿਰਫ ਤੇ ਸਿਰਫ ਜਾਂ ਤਾਂ ਛੋਟਾ ਮੋਟਾ ਬਲਾਕ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਸੀ ਜਾਂ ਕੋਈ ਹੋਰ ਉਸ ਨੂੰ ਛੋਟੀ ਅਹੁਦੇਦਾਰੀ ਦਿੱਤੀ ਜਾਂਦੀ ਸੀ ਜ਼ਿਲ੍ਹੇ ਪੱਧਰ ਤੇ, ਪਰ ਉਸ ਨੂੰ ਨਾ ਤਾਂ ਕਦੇ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਸੀ ਤੇ ਨਾ ਹੀ ਉਹਨਾਂ ਨੂੰ ਚੋਣਾਂ ਦੇ ਵਿੱਚ ਮੌਕਾ ਦਿੱਤਾ ਸੀ, ਜਿਸ ਨੂੰ ਲੈ ਕੇ ਇਹ ਨਵਾਂ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ। ਪਰ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਉਣ ਤੋਂ ਬਾਅਦ ਇਹ ਵੀ ਉਹਨਾਂ ਨੀਤੀਆਂ ਤੇ ਚੱਲ ਪਿਆ, ਜਿਸ ਨੂੰ ਲੈ ਕੇ ਜੋ ਪਿਛਲੀਆਂ ਨਿਯੁਕਤੀਆਂ ਹੋਈਆਂ ਨੇ, ਉਹ ਭਾਈ ਭਤੀਜਾਵਾਦ ਹੀ ਜਿਹੜਾ ਦੇਖਣ ਨੂੰ ਮਿਲਿਆ ਹੈ। ਜੋ ਸੀਨੀਅਰ ਲੀਡਰ ਸੀ, ਉਹਨਾਂ ਦੇ ਹੀ ਅੱਗੇ ਰਿਸ਼ਤੇਦਾਰਾਂ ਨੂੰ ਮੀਤ ਪ੍ਰਧਾਨ ਲਾਇਆ ਗਿਆ, ਪ੍ਰਧਾਨ ਲਾਇਆ ਗਿਆ, ਜਿਸ ਨੂੰ ਲੈ ਕੇ ਸੀਨੀਅਰ ਲੀਡਰ ਨੇ ਜੋ ਆਪਣਾ ਅਸਤੀਫਾ ਦਿੱਤਾ ਹੈ। ਸੋ ਵਰਕਿੰਗ ਕਮੇਟੀ ਦਾ ਇਹ ਮੈਂਬਰ ਤਜਿੰਦਰਪਾਲ ਸਿੰਘ ਸੰਧੂ, ਜਿਨ੍ਹਾਂ ਨੇ ਅਕਾਲੀ ਦਲ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਤਜਿੰਦਰਪਾਲ ਸਿੰਘ ਸੰਧੂ ਨੇ ਵੱਡਾ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਜਿਸ ਸੋਚ ਨਾਲ ਨਵਾਂ ਅਕਾਲੀ ਦਲ ਬਣਿਆ, ਉਸ ਵਿੱਚ ਕਈ ਕਮੀਆਂ ਨਜ਼ਰ ਆ ਰਹੀਆਂ ਹਨ। ਕਿਸੇ ਦਾ ਵੀ ਸਲਾਹ ਮਸ਼ਵਰੇ ਤੋਂ ਬਿਨਾਂ ਹੀ ਫੈਸਲੇ ਲਏ ਜਾ ਰਹੇ ਹਨ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਕਰਦਾ ਸੀ। ਉਹਨਾਂ ਵੱਲੋਂ ਕਿਸੇ ਵੀ ਆਗੂ ਤੋਂ ਪੁੱਛਿਆ ਨਹੀਂ ਜਾ ਰਿਹਾ। ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਨੂੰ ਠੀਕ ਕੀਤਾ ਜਾਵੇ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਜੋ ਆਪਣੀਆਂ ਨੀਤੀਆਂ ਕਰਕੇ ਨਵਾਂ ਹੋਂਦ ਵਿੱਚ ਆਇਆ, ਉਹ ਉਹਨਾਂ ਨੀਤੀਆਂ ਤੇ ਖਰਾ ਉਤਰ ਸਕੇ। ਸੋ ਸ਼੍ਰੋਮਣੀ ਅਕਾਲੀ ਦਲ ਨਵੇਂ ਦੇ ਵਿੱਚੋਂ ਵੀ ਬਗਾਵਤਾਂ ਸੁਰ ਉੱਠਣੀਆਂ ਸ਼ੁਰੂ ਹੋ ਗਈਆਂ ਨੇ। ਜੋ ਅਕਾਲੀ ਦਲ ਬਾਦਲ ਤੋਂ ਬਾਅਦ ਇਹ ਅਲੱਗ ਹੋ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਨਵਾਂ ਉਹ ਵੀ ਜਿਹੜਾ ਕਿ ਦੁਫਾੜ ਹੁੰਦਾ ਜਾ ਰਿਹਾ ਹੈ।